ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਬਾਬਾ ਨਿਧਾਨ ਸਿੰਘ ਨੂੰ ਦਰਸ਼ਨ ਦਿੱਤੇ ਸੀ ਸਟੇਸ਼ਨ ਤੇ, ਜਦੋਂ ਪੰਜਾਬ ਨੂੰ ਵਾਪਸ ਆਉਣ ਲੱਗਾ ਸੀ, ਇਮਤਿਹਾਨ ਚੋਂ ਪਾਸ ਹੋਇਆ ਤੇ ਮਹਾਰਾਜ ਨੇ ਦਰਸ਼ਨ ਦੇ ਕੇ ਆਖਿਆ, ਨਿਧਾਨ ਸਿਆਂ ਕਿੱਥੇ ਚੱਲਿਆ ਹੈ? ਉਹ ਆਂਦਾ ਜੀ ਵਾਪਸ ਪੰਜਾਬ ਨੂੰ ਚੱਲਿਆ। ਕਿਹੜੀ ਗੱਲੋਂ? ਉਹਨੇ ਆਖਿਆ ਜੀ ਇੱਥੇ ਆਇਆ ਤੇ ਸੀ ਤੁਹਾਨੂੰ ਮਿਲਣ, ਤੇ ਤੁਸੀਂ ਹੁਣ ਤੱਕ ਮਿਲੇ ਹੀ ਨਹੀਂ ਮੈਨੂੰ, ਤੇ ਤੁਹਾਨੂੰ ਮਿਲਦਿਆਂ ਮਿਲਦਿਆਂ ਮੇਰਾ ਤੇ ਇੱਥੇ ਝਗੜਾ ਹੋ ਗਿਆ ਪੁਜਾਰੀਆਂ ਨਾਲ, ਮੈਨੂੰ ਤਾਂ ਇੱਥੇ ਰਹਿਣ ਨਹੀਂ ਦਿੰਦੇ। ਤੇ ਮੈਂ ਕਿਹਾ ਇਹ ਰਹਿਣ ਨਹੀਂ ਦਿੰਦੇ ਤੇ ਗੁਰੂ ਸਾਹਿਬ ਜਿਨ੍ਹਾਂ ਨੂੰ ਮਿਲਣਾ ਸੀ ਉਹ ਮੈਨੂੰ ਮਿਲੇ ਹੀ ਨਹੀਂ, ਤੇ ਚੱਲ ਮਣਾ ਪੰਜਾਬ ਚੱਲਦੇ ਆ। ਫਿਰ ਪੰਜਾਬ ਚੱਲਿਆ ਸਾਂ ਤੇ ਹੁਣ ਤੁਸੀਂ ਆ ਗਏ ਹੋ। ਚਰਨਾਂ ਤੇ ਸਿਰ ਰੱਖਿਆ, ਮਹਾਰਾਜ ਨੇ ਘੁੱਟ ਕੇ ਛਾਤੀ ਨਾਲ ਲਾਇਆ, ਆਖਿਆ ਨਿਧਾਨ ਸਿਆਂ ਪੰਜਾਬ 'ਚ ਨਹੀਂ ਜਾਣਾ, ਪੰਜਾਬ ਦੀ ਸੰਗਤ ਇੱਥੇ ਆਇਆ ਕਰੂਗੀ, ਤੇ ਜਿਹੜੇ ਇੰਨੇ ਸਫ਼ਰ ਤੋਂ ਭੁੱਖੇ ਲੋਕ ਇੱਥੇ ਆਉਣਗੇ, ਸੰਗਤ ਮੇਰੇ ਪਿਆਰੇ ਆਉਣਗੇ ਮੈਨੂੰ ਮਿਲਣ, ਉਹਨਾਂ ਨੂੰ ਭੁੱਖ ਵੀ ਤੇ ਲੱਗੀ ਹੋਣੀ ਹੈ, ਉਹਨਾਂ ਨੂੰ ਲੰਗਰ ਕੌਣ ਛਕਾਏਗਾ? ਇੱਥੇ ਲੰਗਰ ਤੂੰ ਛਕਾਉਣਾ, ਤੂੰ ਸੇਵਾ ਕਰਨੀ ਹੈ। ਉਹ ਆਂਦਾ ਮਹਾਰਾਜ ਹੁਕਮ ਐਡਾ ਵੱਡਾ ਵੀ ਲੰਗਰ ਛਕਾਉਣਾ, ਤੇ ਲੰਗਰ ਕਾਹਦੇ ਨਾਲ ਛਕਾਉਣਾ? ਮੇਰੇ ਕੋਲ ਤੇ ਕੋਈ ਪੈਸਾ ਧੇਲਾ ਹੀ ਨਹੀਂ, ਕੋਈ ਜਾਇਦਾਦ ਨਹੀਂ, ਲੰਗਰ ਕਾਹਦਾ ਛਕਾਉਣਾ? ਉਹ ਮਹਾਰਾਜ ਹੱਸ ਕੇ ਕਹਿੰਦੇ ਨੇ, ਥਾਪੜਾ ਦੇ ਕੇ ਕੰਡ ਤੇ ਕਹਿੰਦੇ, ਨਿਧਾਨ ਸਿਆਂ ਚਿੰਤਾ ਕਿਉਂ ਕਰਦਾ, ਹੱਥ ਤੇਰਾ ਤੇ ਖੀਸਾ ਮੇਰਾ, ਤੂੰ ਬੇਚਿੰਤ ਹੋ ਜਾ, ਮੇਰੀ ਜੇਬ ਸਮਝ ਕੇ ਆਪਣਾ ਹੱਥ ਪਾਵੀਂ, ਜਿੰਨੇ ਮਰਜ਼ੀ ਕੱਢੀ ਜਾਈਂ, ਜਿੰਨੇ ਮਰਜ਼ੀ ਕੱਢੀ ਜਾਈਂ।
ਵਾਹਿਗੁਰੂ।
ਇਹ ਬਚਨ ਗੁਰੂ ਦਾ ਕੀਤਾ ਹੋਇਆ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ। ਆ ਪਿਛਲੇ ਦਿਨੀ ਇੱਥੇ ਤੁਹਾਡੇ ਲਾਗੇ ਇੱਕ ਪਿੰਡ ਹੈ ਇੱਧਰ ਨਡਾਲਾ, ਉੱਥੇ ਦੇਸੀ ਘਿਓ ਦਾ ਇੱਕ ਟਰੱਕ ਸੰਗਤਾਂ ਨੇ ਹਜੂਰ ਸਾਹਿਬ ਨੂੰ ਭੇਜਿਆ। ਫਿਰੋਜ਼ਪੁਰ ਦੀ ਏਰੀਏ ਦੀ ਜਿੰਨੀ ਸੰਗਤ ਹੈ ਉੱਥੇ ਬਾਬਾ ਸਤਨਾਮ ਸਿੰਘ ਜੀ ਸੇਵਾ ਕਰਾਉਂਦੇ ਨੇ, ਤੇ ਉਹਨਾਂ ਦਾ ਜਦੋਂ ਨਾਂ ਲੈਣਾ ਹੋਵੇ ਨਾ ਤੇ ਉਹਨਾਂ ਨੂੰ ਆਖੀਦਾ ਸਤਨਾਮ ਸਿੰਘ ਜੀ ਦੇਸੀ ਘਿਓ। ਮੈਂ ਵੀ ਦੇਸੀ ਘਿਓ ਇਹਨਾਂ ਦਾ ਨਾਂ ਕਿਉਂ ਆ? ਪਤਾ ਲੱਗਾ ਅਠਾਰਾਂ ਉੱਨੀ ਵੱਡੇ ਟਰਾਲੇ ਦੇਸੀ ਘਿਓ ਦੇ ਫਿਰੋਜ਼ਪੁਰ ਦੀ ਸੰਗਤ ਨੇ ਹਜੂਰ ਸਾਹਿਬ ਦੇ ਲੰਗਰ ਵਿੱਚ ਭੇਜੇ। ਤੁਹਾਡਾ ਇੱਕ ਇੱਕ ਮਿਹਨਤ ਦਾ, ਕਿਰਤ ਦਾ ਦਾਣਾ, ਕਿਰਤ ਦੀ ਕਮਾਈ ਉਸ ਲੰਗਰ ਦੇ ਵਿੱਚ ਜਾ ਕੇ ਹਿੱਸਾ ਪੈਂਦਾ ਹੈ। ਤਾਂ ਉਹ ਬ੍ਰਹਮ ਗਿਆਨੀ ਉਹ ਜਿਹੜੇ ਨਾਮ ਨਾਲ ਜੁੜੇ ਹੋਏ ਨੇ, Baba Balvinder Singh ji, Baba Narendra Singh ji, ਤੇ ਉਹ ਤੁਹਾਨੂੰ ਉਡੀਕਣ ਡਏ ਨੇ, ਤੇ ਉਹ ਤੇ ਤੁਹਾਨੂੰ ਵੇਂਹਦੇ ਹੀ ਉਹਨਾਂ ਨੂੰ ਚਾਅ ਚੜ ਜਾਂਦਾ। ਰਾਤ ਦਿਨ ਲੰਗਰ ਛਕਣ ਵਾਲਿਆਂ ਦੀ ਉੱਥੇ ਲਾਈਨ ਨਹੀਂ ਟੁੱਟਦੀ। ਜੇ ਦੋ ਲੱਖ ਸੰਗਤ ਦਰਬਾਰ ਸਾਹਿਬ ਲੰਗਰ ਛਕਦੀ ਹੈ ਤੇ ਉੱਥੇ ਵੀ ਇਦੋਂ ਘੱਟ ਨਹੀਂ, ਉੱਥੇ ਵੱਧ ਹੋ ਜਾਂਦਾ ਕਈ ਵਾਰੀ।
ਵਾਹਿਗੁਰੂ।
ਰਾਤ ਦਿਨ ਲੰਗਰ ਚੱਲਦਾ ਤੇ ਉਹ ਲੰਗਰ ਕਿਤੇ ਸਾਡੇ ਦਾਣਿਆਂ ਨਾਲ ਚੱਲਦਾ, ਉਹ ਤੇ ਗੁਰੂ ਕਲਗੀਧਰ ਪਾਤਸ਼ਾਹ।